ਵਿੱਤ ਮੰਤਰੀ NirmalaSitharaman ਜੀ ਨੇ ਅੱਜ ਬਜਟ ਪੇਸ਼ ਕੀਤਾ ਹੈ। ਤੁਸੀਂ ਉਹ ਬਜਟ ਤੇ ਕੀ ਟਿੱਪਣੀ ਕਰਨਾ ਚਾਹੋਗੇ?
ਦੇਖੋ, ਇਹ ਬਜਟ ਬਹੁਤ ਨੀਰਸ ਬਜਟ ਹੈ। ਇਹਦੇ ਤੇ ਬਿਲਕੁਲ ਵੀ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਬਜਟ ਹੈਗਾ ਕਿ ਆਪਣੀ ਸਰਕਾਰ, ਕੋਲੀਸ਼ਨ ਗਵਰਨਮੈਂਟ ਬਚਾਉਣ ਲਈ ਕੀਤਾ। ਆਂਧਰਾ ਔਰ ਬਿਹਾਰ ਦਾ ਬਾਰ-ਬਾਰ ਜ਼ਿਕਰ ਕਰਕੇ ਉਹਨਾਂ ਦਾ ਆਹ ਕਰਾਂਗੇ। ਦੂਸਰਾ, ਪੰਜਾਬ ਦਾ ਇੱਕ ਵਾਰੀ ਵੀ ਨਾਂ ਨਹੀਂ ਲਿਆ। ਕਿਸਾਨਾਂ ਦਾ, ਉਹਨਾਂ ਦੀ MSP ਦੇ ਕਾਨੂੰਨ ਦਾ ਕੁਝ ਨਹੀਂ ਬੋਲਿਆ, ਮਨਰੇਗਾ ਲਈ ਕੁਝ ਨਹੀਂ ਬੋਲਿਆ, ਕਿਸੇ ਚੀਜ਼ ਲਈ ਕੁਝ ਨਹੀਂ ਬੋਲਿਆ। ਇਹ ਤੇ ਬਜਟ ਬਿਲਕੁਲ ਬਿਲਕੁਲ ਨੀਰਸ ਹੈ ਔਰ ਪੰਜਾਬ ਦੇ ਐਂਗਲ ਤੋਂ ਤਾਂ ਬਹੁਤ ਖਰਾਬ ਬਜਟ ਹੈ, ਕਿਉਂਕਿ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦੀ ਜ਼ਰੂਰਤ ਹੈ। ਬਾਰਡਰ ਸਟੇਟ ਹੈ, ਪਾਕਿਸਤਾਨ ਖਰਾਬ ਕਰਦਾ, ਉੱਥੇ ਦੀ ਖੇਤੀ ਦੀ ਪ੍ਰੋਬਲਮ ਹੈ, ਪਾਣੀ ਅੰਡਰਗਰਾਉਂਡ ਦੀ ਪ੍ਰੋਬਲਮ ਹੈ, ਸਾਡੀਆਂ ਇੰਨੀਆਂ ਜ਼ਿਆਦਾ ਪ੍ਰੋਬਲਮ ਹੈ। ਸਰਹੱਦਾਂ ਤੇ ਆਰਮੀ 'ਚ, ਪੈਰਾਮਿਲਟਰੀ 'ਚ ਸਾਡੇ ਲੋਕ ਸ਼ਹੀਦ ਹੁੰਦੇ ਆ। ਇੱਕ ਚੀਜ਼ ਮੈਂਸ਼ਨ ਨਹੀਂ ਕੀਤੀ ਕਿਤੇ ਪੰਜਾਬ ਨੂੰ ਵੀ ਕੁਝ ਦੇ ਦਿੰਦੇ ਸਪੈਸ਼ਲ। ਤੇ ਇਸ ਕਰਕੇ ਮੈਂ ਇਹ ਬਜਟ ਨੂੰ ਸਮਝਦਾ ਕਿ ਬਹੁਤ ਖਰਾਬ ਬਜਟ ਹੈ। ਇਹ ਇਹਨਾਂ ਨੇ ਕਾਰਪੋਰੇਟਸ ਨੂੰ ਜਿਵੇਂ ਕਰਦੇ ਹੈਗੇ, ਕਾਰਪੋਰੇਟ ਘਰਾਣਿਆਂ ਦਾ ਬਜਟ ਹੈਗਾ, ਉਹਨਾਂ ਲਈ ਹੈਗਾ, ਆਹ ਵੀ ਰਿਆਇਤ ਕਰਾਂਗੇ, ਆਹ ਵੀ ਰਿਆਇਤ ਕਰਾਂਗੇ, ਆਹ ਰਿਆਇਤ ਕਰਾਂਗੇ, ਆਮ ਲੋਕਾਂ ਲਈ ਆ। ਇਹ ਆਮ ਲੋਕਾਂ ਲਈ ਇਹਦੇ 'ਚ ਕੁਝ ਬਜਟ ਦਾ ਹੈ ਨਹੀਂ ਆ, ਨੌਕਰੀਆਂ ਲਈ ਕੁਝ ਨਹੀਂ ਆ। ਔਰ ਖਾਸ ਕਰ ਅਸੀਂ ਤੇ ਪੰਜਾਬ ਦੇ ਹੈਗੇ ਆ, ਫਤਿਹਗੜ੍ਹ ਸਾਹਿਬ ਲਈ ਕੁਝ ਨਹੀਂ ਆ, ਪੰਜਾਬ ਲਈ ਕੁਝ ਨਹੀਂ ਆ। ਅਸੀਂ ਇਹਦਾ ਬਜਟ ਦਾ ਬਿਲਕੁਲ ਪੁਰਜ਼ੋਰ ਵਿਰੋਧ ਕਰਦੇ ਹਾਂ।
ਇਹਨਾਂ ਨੇ ਬਿਹਾਰ ਦੇ ਲਈ ਬਹੁਤ ਸਾਰੇ ਉਹਨਾਂ ਦੇ ਜਿਸ ਤਰ੍ਹਾਂ ਰਾਜਗੀਰ, ਗਿਆ ਤੇ ਨਾਲੰਦਾ ਯੂਨੀਵਰਸਿਟੀ ਲਈ ਬਹੁਤ ਸਾਰੇ ਪੈਕੇਜ ਜਿਹੜੇ ਅਨਾਉਂਸ ਕੀਤੇ ਨੇ ਤੇ ਇਸ ਤੋਂ ਇਲਾਵਾ ਜਿਹੜਾ ਬਿਹਾਰ ਅਤੇ ਆਂਧਰਾ ਪ੍ਰਦੇਸ਼ ਲਈ ਉਹਨਾਂ ਨੇ 15,000 ਤੇ 26,000 ਕਰੋੜ ਦਾ ਪੈਕੇਜ ਵੀ ਐਲਾਨ ਕੀਤਾ ਹੈ। ਕੀ ਪੰਜਾਬ ਦੀਆਂ ਕੁਝ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਹੈ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹੀ ਤੇ ਮੈਂ ਕਹਿ ਰਿਹਾ, ਇਹਨਾਂ ਨੇ ਤਾਂ ਆਪਣੀ ਸਰਕਾਰ ਨੂੰ ਬਚਾਉਣ ਦਾ ਬਜਟ ਹੈਗਾ ਜਾਂ ਕਾਰਪੋਰੇਟਸ ਦੀ ਮਦਦ ਕਰਨ ਦਾ, ਕਾਰਪੋਰੇਟ ਟੈਕਸ, FDI ਤੇ ਟੈਕਸ ਘੱਟ ਕੀਤਾ, ਹਰ ਚੀਜ਼ ਦਾ ਉਸ ਤਰ੍ਹਾਂ ਹੀ ਕੰਮ ਕਰਦੇ ਆ। ਇਹਨਾਂ ਨੂੰ ਕਿਸੇ ਗੱਲ ਤੋਂ ਕੁਝ ਨਹੀਂ ਲੈਣਾ, ਸਰਕਾਰ ਬਚਾ ਕੇ ਰੱਖਣਾ। ਔਰ ਦੂਸਰਾ, ਪੰਜਾਬ ਦਾ ਤਾਂ ਬਿਲਕੁਲ ਇੱਕ ਵਾਰੀ ਨਾਮ ਹੀ ਨਹੀਂ ਲਿਆ।
ਜਿਹੜਾ ਅਪ੍ਰੈਂਟਿਸਸ਼ਿਪ ਇਹਨਾਂ ਨੇ ਅਨਾਉਂਸ ਕੀਤੀ ਹੈ, ਉਹ ਕਾਂਗਰਸ ਦੇ 2024 ਦੇ ਮੈਨੀਫੈਸਟੋ ਦੀ ਪੂਰੀ ਤਰ੍ਹਾਂ ਕਾਪੀ ਕੀਤੀ ਹੈ।
ਨਹੀਂ ਨਹੀਂ, ਇੱਕ ਚੀਜ਼ ਨਹੀਂ ਅਨਾਉਂਸ ਕੀਤੀ। ਸਾਡੇ ਮੈਨੀਫੈਸਟੋ ਦੀਆਂ ਸਾਰੀਆਂ ਚੀਜ਼ਾਂ ਦੇ ਨਕਲ ਮਾਰ ਕੇ ਉਹਨਾਂ ਤੇ ਸਕੀਮਾਂ ਬਣਾ ਕੇ ਦੇਤੀਆਂ ਨੇ, ਕਿਉਂਕਿ ਉਹ ਕਾਂਗਰਸ ਨੇ ਕਿਹਾ ਸੀ ਕਿ ਅਸੀਂ ਜੇ ਸਾਡੀ ਸਰਕਾਰ ਬਣਦੀ ਹੈ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਦਵਾਂਗੇ, ਉਹ ਸਾਰੀਆਂ EMPLOYMENT ਤੇ, ਫਲਾਣਾ ਤੇ, ਸਕਾਲਰਸ਼ਿਪ ਤੇ, ਨੌਜਵਾਨਾਂ ਨੂੰ ਅਸੀਂ ਕਿਹਾ ਸੀ ਲੱਖ ਰੁਪਏ ਸਕਾਲਰਸ਼ਿਪ ਦਵਾਂਗੇ, ਉਹਨਾਂ ਦੀ ਟ੍ਰੇਨਿੰਗ ਦਾ ਸਕਾਲਰਸ਼ਿਪ ਲੱਖ ਰੁਪਈਆ ਦਵਾਂਗੇ ਔਰ ਅਸੀਂ ਕਾਰਪੋਰੇਟ 'ਚ ਉਹਨਾਂ ਦੀਆਂ ਟ੍ਰੇਨਿੰਗ ਕਰਾਵਾਂਗੇ। ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਅਨਾਉਂਸ ਕੀਤੀਆਂ। ਮਤਲਬ ਕਾਂਗਰਸ ਦੇ ਮੈਨੀਫੈਸਟੋ ਦੀ 100% ਨਕਲ ਮਾਰ ਕੇ ਇਹ ਬਜਟ ਬਣਾਇਆ ਗਿਆ।
ਤੇ ਰੋਜ਼ਗਾਰ ਨੂੰ ਲੈ ਕੇ ਇਸ ਦੇ ਵਿੱਚ ਕੀ ਤੁਸੀਂ ਲੱਗਦਾ ਕਿ ਵੀ ਤੁਹਾਨੂੰ ਕਿਹੜੇ ਐਲਾਨ ਜਿਹੜੇ ਨੇ ਉਹ ਰੋਜ਼ਗਾਰ ਪੱਖੋਂ ਉਹ ਲਾਹੇਵੰਦ ਹੋ ਸਕਦੇ ਨੇ?
ਨਹੀਂ, ਕੋਈ ਨਹੀਂ ਹੈ। ਇਹ ਤੇ ਹਰ ਚੀਜ਼ ਤਾਂ ਕਾਰਪੋਰੇਟ ਤੇ ਛੱਡ ਰਹੇ ਆ, ਕੰਪਨੀਆਂ ਤੇ ਛੱਡ ਰਹੇ ਆ ਕਿ ਕੰਪਨੀਆਂ 'ਚ ਆਹ ਕਰਾ ਦਿਆਂਗੇ, ਕੰਪਨੀਆਂ 'ਚ ਕਰਾ। ਅਰੇ ਤੁਸੀਂ ਰੋਜ਼ਗਾਰ ਪ੍ਰਾਇਮਰੀਲੀ ਤਾਂ ਹੋਣਾ ਚਾਹੀਦਾ ਸੀ ਸਰਕਾਰ 'ਚ ਔਰ ਪਬਲਿਕ ਸੈਕਟਰ 'ਚ ਹੋਣਾ ਚਾਹੀਦਾ ਸੀ, ਉਹ ਤੇ ਇਹ ਕਰਦੇ ਨਹੀਂ ਹੈਗੇ। ਕੰਪਨੀਆਂ ਨੇ ਤਾਂ, ਕੰਪਨੀਆਂ 'ਚ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਦੇਖੋ, ਪ੍ਰਾਈਵੇਟ ਸੈਕਟਰ ਦੀ ਪ੍ਰੋਬਲਮ ਕੀ ਹੈ ਕਿ ਉਧਰ ਨੌਕਰੀ ਪੱਕੀ ਨਹੀਂ ਰਹਿੰਦੀ ਹੈਗੀ, ਉਹਦੇ ਕੰਟਰੈਕਟ ਲੇਬਰ ਹੁੰਦੀ ਹੈ, ਡੇਲੀ ਵਾਲਾ ਕੰਮ ਹੁੰਦਾ ਹੈਗਾ, ਉਹਨੂੰ ਕਰੀ ਜਾਂਦੇ ਆ। MSME ਦੀ ਕੋਈ ਖਾਸ ਸਕੀਮ ਨਹੀਂ ਦਿੱਤੀ। MSME ਨੂੰ ਕਰੋਨਾ ਚ ਉਦੋਂ ਪਹਿਲਾਂ, ਡੀਮੋਨੇਟਾਈਜੇਸ਼ਨ ਤੋਂ ਪਹਿਲਾਂ ਇੰਨੀਆਂ ਤਕਲੀਫਾਂ ਹੋਈਆਂ, ਉਹਦੇ ਲਈ ਕੋਈ ਮੇਜਰ ਰਿਲੀਫ ਨਹੀਂ ਦਿੱਤੀ। ਜਾਂ ਤਾਂ ਕਹਿੰਦੇ ਕਿ ਡੀਮੋਨੇਟਾਈਜੇਸ਼ਨ ਤੋਂ ਲੈ ਕੇ ਕਰੋਨਾ ਕਾਲ ਚ ਜਿੰਨੀਆਂ ਤਕਲੀਫਾਂ ਹੋਈਆਂ, ਅਸੀਂ ਸਾਰੀਆਂ ਠੀਕ ਕਰ ਦਾਂਗੇ ਔਰ ਅਸੀਂ ਆਹ ਸਪੈਸ਼ਲ ਪੈਕੇਜ ਦਵਾਂਗੇ। ਜਦੋਂ ਕੋਈ ਗੱਲ ਨਹੀਂ ਕਰ ਰਹੇ, ਕੀ ਮਤਲਬ ਹੈਗਾ?
ਤੁਸੀਂ ਇਸ ਬਜਟ ਨੂੰ 10 ਚੋਂ ਕਿੰਨੇ ਨੰਬਰ ਦੋਗੇ?
ਮੈਂ ਇਹਨੂੰ ਬਿਲਕੁਲ 4 ਨੰਬਰ ਦਊਂਗਾ।